ਮੇਰੇ ਵੱਲ ਸਾਰਨ ਸਾਸੀ ਕਾ ਕਵਿਤਾ ਤੁਸੀਂ ਹੋ ਸ਼ੇਰ ਬਹਾਦਰ ਦੂਲੇ ਬਿਲਕੁਲ ਨਾ ਘਬਰਾਇਓ ਸੂਬੇ ਦੇ ਦਰਬਾਰ ਚ ਜਾ ਕੇ ਗੱਜ ਕੇ ਫਤਿਹ ਬੁਲਾਇ ਤੁਸੀਂ ਗੋਬਿੰਦ ਸਿੰਘ ਦੇ ਜਾਏ ਦਾਦਾ ਤਿਗ ਬਹਾਦਰ ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦੀ ਚਾਦਰ ਉਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ ਸੂਬੇ ਦੇ ਦਰਬਾਰ ਚ ਜਾ ਕੇ ਗੱਜ ਕੇ ਫਤਿਹ ਬੁਲਾਇ ਤੁਸੀਂ ਉਸ ਕੌਮ ਦੇ ਵਰ ਜੋ ਕੰਬੇ ਨਾ ਡੋਲੇ ਦੇਗਾਂ ਦੇ ਵਿੱਚ ਉਬਲਦੇ ਹੀ ਸਤਨਾਮ ਹੀ ਬੋਲੇ ਇਸ ਕੌਮ ਇਸ ਕੌਮ ਨੂੰ ਕੁਰਬਾਨੀ ਦਾ ਜज्ਬਾ ਨਵਾਂ ਸਿਖਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤੇ ਬੁਲਾਇ ਤੁਸੀਂ ਹੁਣ ਕੀ ਨਕੀਆਂ ਜਿੰਦਾ ਸਾਕਾ ਵੱਡਾ ਕਰਨਾ ਰਹਿੰਦੀ ਦੁਨੀਆ ਤੀਕਰ ਜਿਸ ਨੂੰ ਯੱਗ ਨੇ ਯਾਦ ਕਰਨਾ ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ ਤੋਂ ਜਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤੇ ਬੁਲਾਇਓ ਪੁਰਜਾ ਪੁਰਜਾ ਘਟ ਜਾਵੇ ਭਾਵੇਂ ਅੱਖ 'ਚੋਂ ਨੀਰ ਨੱਚੋਵੇ ਸਿਰ ਜਾਂਦਾ ਤਾਂ ਬੇਸ਼ੱਕ ਜਾਵੇ ਸਿਰ ਨਿਵਾਣਾ ਹੋਵੇ ਪਿਓ ਦਾ ਦੇਦੀ ਆਣ ਛਾਂ ਨੂੰ ਕਿਦਰੇ ਦਾਗਣਾ ਲਾਇਓ ਸੂਬੇ ਦੇ ਦਰਬਾਰ ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਲੱਖਾ ਲਾਲ ਚ ਦੇਵੇ ਸੂਬਾ ਕਿਦਰੇ ਡੋਲ ਨਾ ਜਾਣਾ ਜਾਨੋ ਵੱਧ ਪਿਆਰੀ ਸਿੱਖੀ ਇਸ ਨੂੰ ਦਾਗਣਾ ਲਾਣਾ ਮਰਦੇ ਦਮ ਤੱਕ ਇਸ ਸਿੱਖੀ ਨੂੰ ਸਾਹਾਂ ਨਾਲ ਨਿਭਾਇਓ ਸੂਬੇ ਦੇ ਦਰਬਾਰ ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਲੱਖਾਂ ਲੜ ਲੜਾ ਕੇ ਦਾਦੀ ਖੂਬ ਸਜਾਈ ਜੋੜੀ ਲਾੜੀ ਮੌਤ ਵਿਆਹ ਦੀ ਖਾਤਰ ਅੱਜ ਚੜਨਾ ਹੈ ਘੋੜੀ ਬੱਚਿਓ ਅੱਜ ਤੁਸੀਂ ਮੌਤ ਰਾਣੀ ਨੂੰ ਹੱਸ ਹੱਸ ਕੇ ਪਰਨਾ ਆਇਓ ਸੂਬੇ ਦੇ ਦਰਬਾਰ ਚ ਜਾ ਕੇ ਗੱਜ ਕੇ ਫਤਿਹ ਬੁਲਾਇਓ